ਪਾਰਕ 'ਚ ਬਣੀ ਟੈਂਕੀ ਤੇ ਆਤਮ ਹੱਤਿਆ ਕਰਨ ਲਈ ਚੜੀ ਔਰਤ।
ਇਹਨਾਂ ਨੇ ਨਾ ਮੈਨੂੰ ਹਫਤਾ ਹੋ ਗਿਆ ਪਹਿਲਾਂ ਇਹ ਏਦਾਂ ਮੈਨੂੰ ਇਸ਼ਾਰੇ ਨਾਲ ਬੁਲਾਇਆ, ਫਿਰ ਮੈਂ ਚਲੀ ਗਈ ਸੁਣਨ ਉਹਨਾਂ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ, ਡਾਕਟਰ ਸਾਹਿਬ ਕੀ ਆ, ਆਮੋ ਸਾਹਮਣੇ ਸਾਡੇ ਘਰ ਨੇ।
ਅੱਛਾ ਜੀ।
ਹੈ ਤੇ ਉਹਨੇ ਮੈਨੂੰ ਕਹਿੰਦਾ ਵੀ ਤੇਰੀ ਉਹਦੇ ਨਾਲ ਵੀ ਸੈਟਿੰਗ ਆ, ਉਹਦੇ ਨਾਲ ਵੀ, ਉਹਦੇ ਨਾਲ ਵੀ ਆ, ਮੇਰੇ ਨਾਲ ਵੀ ਕਰ।
ਪੀੜਤ ਔਰਤ ਨੇ ਕਿਹਾ, ਉਸ ਨੂੰ ਨਹੀਂ ਮਿਲ ਰਿਹਾ ਇਨਸਾਫ।
ਮੈਨੂੰ ਬਹਾਨੇ ਨਾਲ ਗੱਲ ਕਰਦਾ ਕਰਦਾ ਪਿੱਛੇ ਚਲਾ ਗਿਆ। ਮੈਨੂੰ ਉਹਨੇ ਬੈੱਡ ਤੇ ਵੀ ਸੁੱਟਤਾ ਕਰਤਾ। ਮੈਂ ਬੜੀ ਇੰਨਾ ਕਿ ਉਹਨੇ ਮੈਨੂੰ ਉਹ ਕੀਤਾ ਨਾ ਜਬਰਨ, ਮੈਂ ਫੇਰ ਵੀ ਆਪਣਾ ਬਚਾ ਕੇ ਮੈਂ ਬਾਹਰ ਨਿਕਲੀ।
police ਨੇ ਕਿਹਾ, ਕੀਤੀ ਜਾਵੇਗੀ ਬਣਦੀ ਕਾਨੂੰਨੀ ਕਾਰਵਾਈ।
ਮੈਂ ਦਿੱਤੀ ਆ ਕੰਪਲੇਂਟ, ਮੇਰੀ ਕੋਈ ਨਹੀਂ ਸੁਣਵਾਈ ਹੋ ਰਹੀ। ਲਿਖ ਕੇ ਰੱਖ ਲਿਆ, ਕੀਤਾ ਕੁਛ ਨਹੀਂ। ਕੁਲਵੰਤ ਸਿੱਧੂ ਤੇ ਬਿੱਟਾ ਆ।
ਤੇਈ ਤਰੀਕ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ।
ਅੱਛਾ ਜੀ।
ਉਸ ਮਾਮਲੇ ਵਿੱਚ ਪਹਿਲਾ ਪਰਚਾ ਦਰਜ ਕੀਤਾ ਸੀਗਾ ਸੀਗਾ ਡਾਕਟਰ ਤਲਵਾਰ ਵੱਲੋਂ।
ਅੱਛਾ ਜੀ। ਹਾਂਜੀ।
ਉਹ ਇਹਨਾਂ ਦਾ ਐਲੀਗੇਸ਼ਨ ਵੀ ਮੇਰੇ ਨਾਲ ਉਹਨਾਂ ਨੇ ਛੇੜਖਾਨੀ ਕੀਤੀ ਆ ਤੇ ਉਹਦੇ ਕਰਕੇ ਉਹਦੀ ਕਾਰਵਾਈ ਕੀਤੀ, ਮੇਰੀ ਨਹੀਂ ਕਾਰਵਾਈ ਕੀਤੀ ਗਈ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਇਹਨਾਂ ਨੂੰ ਹੁਣ ਆਸ਼ਵਾਸਨ ਦਿੱਤਾ ਵੀ ਤੁਸੀਂ ਆਣ ਕੇ ਆਪਣਾ ਬਿਆਨ ਲਿਖਾਓ, ਜਦੋਂ ਬਿਆਨ ਲਿਖਾਓਗੇ ਜੋ ਬਣਦੀ ਹੈ ਕਾਰਵਾਈ ਉਹ ਤੁਰੰਤ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ। ਹਾਂਜੀ।
ਸਾਡੇ ਕੋਲ ਨਹੀਂ ਕਿਸੇ ਦਾ ਦਬਾਅ ਨਹੀਂਗਾ, ਸਾਡੇ ਤੇ ਲੱਗੇ ਬਿਆਨ ਲਿਖਾਉਣ ਤੁਹਾਡੇ ਸਾਹਮਣੇ ਕਰ। ਠੀਕ।
LUDHIANA ਦੇ ਗਿੱਲ ਰੋਡ ਤੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਪਾਰਕ ਵਿੱਚ ਬਣੀ ਪਾਣੀ ਵਾਲੀ ਟੈਂਕੀ ਉੱਪਰ ਔਰਤ ਚੜ੍ਹ ਕੇ ਆਤਮ ਹੱਤਿਆ ਕਰਨ ਲੱਗੀ। ਉੱਥੇ ਮੌਜੂਦ ਲੋਕਾਂ ਨੇ police ਨੂੰ ਜਾਣਕਾਰੀ ਦਿੱਤੀ ਕਿ ਮੌਕੇ ਤੇ police ਪਹੁੰਚੀ ਅਤੇ ਉਸ ਔਰਤ ਨੂੰ ਦੋਸ਼ੀਆਂ ਤੇ ਕਾਰਵਾਈ ਦਾ ਭਰੋਸਾ ਦੇ ਕੇ ਥੱਲੇ ਉਤਾਰਿਆ। ਟੈਂਕੀ ਤੋਂ ਥੱਲੇ ਉਤਾਰੀ ਔਰਤ ਨੇ police ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ। ਔਰਤ ਨੇ ਕਿਹਾ ਕਿ ਇੱਕ ਡਾਕਟਰ ਉਸ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਸਨੇ police ਕੋਲ ਕਈ ਵਾਰ ਸ਼ਿਕਾਇਤ ਦਰਜ ਕਰਵਾਈ ਹੈ, ਪਰ ਕੁਝ ਉੱਚੀ ਪਹੁੰਚ ਰੱਖਣ ਵਾਲੇ ਲੋਕਾਂ ਨੇ ਉਸ ਦੀ ਇੱਕ ਨਾ ਚੱਲਣ ਦਿੱਤੀ, ਜਿਸ ਕਾਰਨ ਉਹ ਹੁਣ ਪਰੇਸ਼ਾਨ ਹੋ ਚੁੱਕੀ ਹੈ, ਜਿਸ ਕਾਰਨ ਉਹ ਅੱਜ ਆਤਮ ਹੱਤਿਆ ਕਰਨ ਲਈ ਪਾਣੀ ਦੀ ਟੈਂਕੀ ਤੇ ਚੜ੍ਹੀ। police ਦੇ ਕਾਰਵਾਈ ਕਰਨ ਦੇ ਭਰੋਸੇ ਤੋਂ ਬਾਅਦ ਉਸ ਨੂੰ ਥੱਲੇ ਉਤਾਰਿਆ ਗਿਆ। ਮਾਮਲੇ ਸੰਬੰਧੀ ਐਸਐਚਓ ਸ਼ਿਮਲਾਪੁਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਾਈ ਦਸੰਬਰ ਨੂੰ ਇੱਕ ਡਾਕਟਰ ਵੱਲੋਂ ਉਸ ਦੇ ਉੱਪਰ ਤੋੜ ਭੰਨ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ। ਇਹ ਡਰਦੇ ਮਾਰੇ ਕਿ ਕਿਤੇ ਇਹਨਾਂ ਦੀ ਗ੍ਰਿਫਤਾਰੀ ਨਾ ਹੋ ਜਾਵੇ, ਇਹ ਥਾਣੇ ਵਿੱਚ ਨਹੀਂ ਆਏ ਤੇ ਨਾ ਕੋਈ ਬਿਆਨ ਦਿੱਤਾ, ਤੇ ਹੁਣ ਜੋ ਵੀ ਇਹ ਬਿਆਨ ਦੇਣਗੇ ਉਸ ਦੇ ਮੁਤਾਬਿਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। police ਤੋਂ ਜਦ ਪੁੱਛਿਆ ਗਿਆ ਕਿ police ਨੇ ਕਾਰਵਾਈ ਨਹੀਂ ਕੀਤੀ, ਤੇ ਫਿਰ police ਨੇ ਦਾਅਵਾ ਕੀਤਾ ਸੀ ਕਿ police ਤੇ ਕਿਸੇ ਦਾ ਦਬਾਅ ਨਹੀਂ, ਇਹਨਾਂ ਵੱਲੋਂ ਜੇਕਰ ਕੋਈ ਬਿਆਨ ਦਿੱਤਾ ਜਾਂਦਾ ਹੈ ਤਾਂ ਉਸੇ ਸਮੇਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਸੀ, ਇਹਨਾਂ ਨੂੰ ਇਹ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ ਸੀ।
ਇੱਕ ਮਿੰਟ ਜੀ, ਉਧਰ ਆਓ ਯਾਰ।
ਸਿੱਧੂ ਤੇ ਬਿੱਟਾ ਮੇਰੀ ਕੰਪਲੇਂਟ।
ਮੈਡਮ ਕੀ, ਇੱਕ ਮਿੰਟ, ਕੀ ਨਾਮ ਹੈ ਮੈਡਮ ਤੁਹਾਡਾ ਜੀ?
ਪੂਜਾ।
ਕੀ ਗੱਲਬਾਤ ਹੋਈ ਜੀ, ਤੁਸੀਂ ਟੈਂਕੀ ਚੜ੍ਹ ਗਏ?
ਇਹ ਇਹ ਮੇਰੇ ਨੂੰ ਹੱਥ ਪਾ ਰਹੇ ਸੀਗੇ।
ਕੌਣ?
ਮੈਂ ਡਾਕਟਰ ਜੱਸੀ ਡਾਬਾ ਰੋਡ ਤੇ ਆ ਜਿਹੜਾ।
ਹਾਂਜੀ। ਹਾਂਜੀ, ਇਹ ਰੁਕ ਜਾਓ, ਰੁਕ ਜਾਓ, ਕੋਈ ਨਹੀਂ।
ਉਹ ਹਾਂਜੀ ਹਾਂਜੀ, ਡਾਕਟਰ ਜੱਸੀ ਸੀਗਾ ਜਿਹੜਾ, ਉਹ ਏਦਾਂ ਕਰ ਰਿਹਾ ਸੀ।
ਹਾਂ ਹਾਂ
ਮੈਡਮ, ਇੱਕ ਮਿੰਟ ਹੋ ਜਾਓ, ਕੋਈ ਨਹੀਂ, ਇੱਕ ਮਿੰਟ ਰੁਕੋ।
ਹਾਂਜੀ।
ਕ- ਤੇ ਉਹ ਕੀ ਆ, ਕੁਲਵੰਤ ਸਿੱਧੂ ਤੇ ਬਿੱਟਾ ਮੇਰੀ ਕੋਈ ਸੁਣਵਾਈ ਨਹੀਂ ਹੋਣ ਦਿੰਦੇ ਹੈਗੇ।
ਹਾਂ। ਕੀ ਮਾਮਲਾ ਕੀ?
ਹਾਂ, ਆਹੀ ਮੈਨੂੰ ਹੱਥ ਪਾਇਆ ਜੀ ਉਹਨਾਂ ਨੇ, ਡਾਕਟਰ ਜੱਸੀ ਨੇ।
ਕਦੋਂ ਕਦੋਂ ਮੈਡਮ, ਕਦੋਂ?
ਉਲਟਾ ਮੈਨੂੰ ਧਮਕੀ ਦਿੱਤੀ, ਜਿਹੜਾ ਤੇਰੇ ਨਾਲ ਖੜੂਗਾ ਉਹ ਸਾਰੇ ਮੈਂ ਚੁਕਵਾਉਂਗਾ, ਤੇਰੇ ਮੁੰਡੇ ਨੂੰ ਮਾਰ ਦੂੰਗਾ।
ਤੇ ਪੁਲਿਸ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਇੱਕ ਇੱਕ ਮੁੰਡਾ ਮੇਰਾ ਦੁਨੀਆ ਤੇ ਬਸ।
ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਕੋਈ ਕਾਰਵਾਈ ਨਹੀਂ। ਸਗੋਂ ਜਿਹੜਾ ਮੇਰੇ ਨਾਲ ਕਰਦਾ ਨਾ ਵੀਰੇ, ਉਹ ਉਹਨਾਂ ਦੇ ਵੀ ਨਾਮ ਪਾਈ ਜਾਂਦੇ ਆ, ਜਿਹੜਾ ਵੀ ਖੜਦਾ ਮੇਰੇ ਨਾਲ ਵੀਰੇ।
ਭਾਈ ਥੱਲੇ ਕਰ ਲਓ ਯਾਰ, ਥੱਲੇ ਕਰ ਲਓ ਯਾਰ। ਹੁਣ ਪ੍ਰਸ਼ਾਸਨ ਤੋਂ ਕੀ ਮੰਗੇ ਜੀ?
ਮੈਂ ਉੱਤੇ ਪਰਚਾ ਕਰਾਣਾ, ਮੈਂ ਛੱਡਣਾ ਨਹੀਂ ਉਹ। ਜਾਂ ਤਾਂ ਮੈਨੂੰ ਮਾਰ ਦੋ ਜਾਂ ਉਹਨੂੰ ਫੜ ਲਓ, ਜਾਂ ਮੈਨੂੰ ਮਾਰ ਦੋ।
ਹਾਂਜੀ।
ਮੈਂ ਖੜੀ ਆ, ਮੈਨੂੰ ਗੋਲੀ ਮਾਰ ਦੋ ਚਾਹੇ।
ਤੇ ਹੁਣ ਤੁਸੀਂ ਟੈਂਕੀ ਤੇ ਚੜ ਗਏ ਸੀਗੇ?
ਹਾਂ, ਮੈਂ ਮਰਨਾ ਹੀ ਸੀਗਾ। ਹਾਂ, ਮੈਂ ਬਿਨਾਂ ਦੱਸੇ ਆਪਣੇ ਬੇਟੇ ਤੋਂ ਆਈ ਆ।
ਕਿਹਨਾਂ ਨੇ ਲਾਇਆ ਜੀ ਤੁਹਾਨੂੰ? ਉਤਾਰਿਆ ਕਿਹਨਾਂ ਨੇ?
ਹਾਂ।
ਬਾਈ ਤਰੀਕ ਨੂੰ
ਹਾਂਜੀ ਸਰ।
ਬਾਈ ਤਰੀਕ ਨੂੰ ਇੱਕ ਲੜਾਈ ਝਗੜਾ ਹੋਇਆ ਸੀ ਡਾਕਟਰ ਦਿਲਾਵਰ ਸਿੰਘ ਨਾਲ। ਉਹਨਾਂ ਦਾ ਸੀ ਕਿ ਵੀ ਉਹ ਕਹਿੰਦੇ ਸਾਡੇ ਕਲੀਨਿਕ 'ਚ ਵੜ ਕੇ ਨਾ ਭੰਨ ਤੋੜ ਕੀਤੀ ਹੋਈ ਆ।
ਹੂੰ
ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਦਾ ਐਲੀਗੇਸ਼ਨ ਜਦੋਂ ਬੁਲਾਇਆ ਗਿਆ, ਇਹਨਾਂ ਨੂੰ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦਾ ਐਲੀਗੇਸ਼ਨ ਸੀ ਵੀ ਸਾਡੇ ਨਾਲ ਛੇੜਖਾਨੀ ਕੀਤੀ ਗਈ ਆ, ਪਰ ਸਾਡੇ ਕੋਲ ਕੰਪਲੇਂਟ ਇਹ ਕਿਉਂਕਿ ਡਰਦੇ ਇੱਧਰ ਉੱਧਰ ਹੀ ਹੋਏ ਵੀ ਸਾਡੀ ਕਿਤੇ ਬਿਨਾਂ ਵਜ੍ਹਾ ਅਰੈਸਟ ਨਾ ਪੈ ਜੇ।
ਹੂੰ
ਇਹ ਕਰਕੇ ਇਹਨਾਂ ਨੇ ਕੋਈ ਆਪਣੇ ਕੋਲ ਬਿਆਨ, ਇਹਨਾਂ ਨੂੰ ਬਿਆਨ ਲਿਖਾਉਣ ਵਾਸਤੇ ਬਿਆਨ ਵੀ ਭਾਈ ਆਓ ਆਣ ਕੇ ਆਪਣੇ ਜਿਹੜੀ ਤੁਸੀਂ ਸ਼ਾਮਲ ਤਫਤੀਸ਼ ਹੋ। ਪਰ ਉਹ ਡਰਦੇ ਨਾ ਆਉਣ ਕਰਕੇ ਜਿਹੜਾ ਇਸ ਤੱਕ ਮਾਮਲਾ ਚੱਲ ਗਿਆ। ਉਹਨਾਂ ਨੂੰ ਇਸ ਵੀ ਕਿਸੇ ਨੇ ਸਾਡੇ ਨਾਲ ਧੱਕੇ ਨਾ ਕੋਈ ਇਹੋ ਜਿਹਾ ਗੱਲ ਸਾਡਾ ਕੋਈ ਨਾ ਸੁਣਵਾਈ ਹੋਵੇ। ਠੀਕ ਹੈ।
ਸਰ, ਕੀ ਕਾਰਵਾਈ ਕੀਤੀ ਜਾਏਗੀ ਜੀ?
ਤੇ ਉਹ ਇਹ ਵੀ ਹੁਣ ਆਣ ਕੇ ਬਿਆਨ ਲਿਖਾਉਂਦੇ ਆ ਤੇ ਉਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਜੋ ਬਣਦਾ ਉਹ ਬਿਲਕੁਲ ਜੀ, ਉਹਨਾਂ ਨੂੰ ਸਹੀ ਸਲਾਮਤ ਜਿਹੜਾ ਥੱਲੇ ਉਤਾਰ ਲਿਆ ਗਿਆ ਤੇ ਹੁਣ ਉਹ ਆਣ ਕੇ ਜਦੋਂ ਆਪਣਾ ਬਿਆਨ ਦਰਜ ਕਰਾਉਣਗੇ।
ਤੇ ਕੁੜੀ ਸਹੀ ਸਲਾਮਤ ਉਤਾਰ ਲਈ ਥੱਲੇ?
ਐਸਐਚਓ ਸਾਹਿਬ, ਜ਼ਿੰਮੇਵਾਰ ਬੰਦਿਆਂ ਦੇ ਵੀ ਵਿੱਚ ਨਾਮ ਲਿੱਤੇ ਉਹਨਾਂ ਨੇ।
ਵੇਖੋ ਜੀ, ਪਤਾ ਕੀ ਗੱਲ ਹੁੰਦੀ, ਹਮੇਸ਼ਾ ਹੀ ਇਹ ਹਰ ਇੱਕ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਇਹ ਕਿਸੇ ਹੋਰ ਨੇ ਕਿਹਾ ਤਾਂ ਇਹ ਕਾਰਵਾਈ ਨਹੀਂ ਹੋ ਰਹੀ, ਪਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਨਾ ਹੀ ਕਿਸੇ ਨੇ ਸਾਡੇ ਤੇ ਕੋਈ ਪ੍ਰੈਸ਼ਰ ਪਾਇਆ ਵੀ ਕਿਸ ਤਰੀਕੇ ਦਾ ਕੋਈ ਪ੍ਰੈਸ਼ਰ ਹੋਵੇ ਤੇ ਵੀ ਸਾਨੂੰ ਇਹ ਕੰਮ ਨਹੀਂ ਕਰਨਾ, ਬਿਲਕੁਲ ਨਹੀਂ ਹੋਇਆ। ਸਿਰਫ ਉਹ ਆਪ ਹੀ ਥੋੜ੍ਹਾ ਜਿਹਾ ਡਰਦਾ ਸਾਈਡ ਤੇ ਰਿਹਾ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ, ਸ਼ਾਇਦ ਸਾਡੀ ਸੁਣਵਾਈ ਨਾ ਹੋਵੇ।
ਅਗਰ ਕੋਈ ਦੋਸ਼ੀ ਪੈਂਦਾ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਾਰਵਾਈ ਕੀਤੀ ਜਾਊਗੀ ਜੀ, ਜੋ ਬਣਦਾ।
ਓਕੇ ਯਾਰ, ਬਾਹਰ।